ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਅੱਜ ਇਹ ਨੌਜਵਾਨਾਂ ਨੂੰ ਮਿਹਨਤ ਲਾਉਂਦਿਆਂ ਨੂੰ 2 ਮਹੀਨੇ ਹੋ ਗਏ ਤੇ ਤੀਜਾ ਮਹੀਨਾ ਸ਼ੁਰੂ ਹੋ ਗਿਆ ਤੇ ਅੱਜ ਇਹਨਾਂ ਦਾ ਸੀਗਾ ਟਿੱਬੇ ਦਾ ਤੇ ਅੱਜ ਇੱਥੇ ਆ ਕੇ ਜਿਹੜੀ ਮਿਹਨਤ ਲਾ ਰਹੇ ਨੇ ਤੇ ਵਧੀਆ ਗੱਲ ਆ ਆਪਣੇ ਸਰੀਰ ਨੂੰ ਫਿੱਟ ਰੱਖਣ ਲਈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਹ ਮਿਹਨਤ ਰੰਗ ਲੈ ਕੇ ਆਏਗੀ। ਆਹ ਦੇਖੋ ਸਾਰੇ ਨੌਜਵਾਨ ਜਿੰਨੇ ਇੱਥੇ ਪਹੁੰਚੇ ਨੇ, ਛੋਟੇ ਵੱਡੇ ਸਾਰੇ ਕਬੱਡੀ ਦੇ ਤੇ ਫਿਟਨੈਸ ਵਾਲੇ। ਇੱਥੇ ਹਿੰਮਤਪੁਰੇ ਜਿਹੜਾ ਕੈਂਪ ਚੱਲ ਰਿਹਾ ਆਪਣਾ, ਤੀਜਾ ਮਹੀਨਾ ਸ਼ੁਰੂ ਹੋ ਗਿਆ ਤੇ ਸਾਰੇ ਕਬੱਡੀ ਵਾਲੇ ਹੋਰ ਜਿੰਨੇ ਵੀ ਇੱਥੇ ਆਉਂਦੇ ਨੇ ਤੇ ਵਧੀਆ ਆਪਣੀ ਮਿਹਨਤ ਲਾਉਂਦੇ ਨੇ। ਚਾਰੇ ਪਾਸੇ ਤੁਹਾਨੂੰ ਦਿਖਾ ਦਿੰਦੇ ਹਾਂ, ਹਿੰਮਤਪੁਰੇ ਪਹਿਲਾਂ ਬਹੁਤ ਜ਼ਿਆਦਾ ਟਿੱਬੇ ਹੁੰਦੇ ਸੀ। ਇਹ ਤਾਂ ਚਲੋ ਖੇਤਾਂ ਦੀ ਜਿਹੜੀ ਮਿੱਟੀ ਇਕੱਠੀ ਹੋਈ ਵੀ ਆ ਤੇ ਉਹਦੇ ਜਿਹੜੇ ਟਿੱਬੇ ਬਣਾਏ ਹੋਏ ਆ। ਪਹਿਲਾਂ ਨੈਚੁਰਲ ਜਿਹੜੇ ਟਿੱਬੇ ਹੁੰਦੇ ਸੀ, ਹੁਣ ਤਾਂ ਆਪਣੇ ਦੋ ਚਾਰ ਹੀ ਟਿੱਬੇ ਜਿਹੜੇ ਹਿੰਮਤਪੁਰੇ ਰਹਿ ਗਏ, ਸਾਰੇ ਖਤਮ ਹੋ ਗਏ। ਪਹਿਲਾਂ ਤੁਹਾਨੂੰ ਥੱਲੇ ਤੋਂ ਵਿਊ ਦਿਖਾਇਆ ਸੀਗਾ, ਹੁਣ ਜਿਹੜਾ ਉੱਪਰ ਟਿੱਬੇ ਤੋਂ ਤਾਂਹ ਨੂੰ ਚੜ੍ਹਦਿਆਂ ਨੂੰ ਦਿਖਾਇਆ ਗਿਆ। ਇਹਨਾਂ ਦੋ ਜਿਹੜੀਆਂ ਜੋਟੀਆਂ ਬਣਾਈਆਂ, ਪਹਿਲੀ ਟੀਮ ਲਾ ਕੇ ਹਟ ਗਈ, ਹੁਣ ਦੂਜੀ ਜਿਹੜੀ ਟੀਮ ਆ ਆਪਣੀ ਟਿੱਬਾ ਲਾ ਰਹੀ ਹੈ ਤੇ ਪੱਟਾਂ ਦਾ ਪੂਰਾ ਜ਼ੋਰ ਲੱਗਦਾ। ਪੰਜਾਬ ਦੇ ਵਿੱਚ ਹੋਰ ਵੀ ਬਹੁਤ ਥਾਵਾਂ ਤੇ ਜਿਹੜੇ ਕੈਂਪ ਲੱਗੇ ਨੇ, ਵਧੀਆ ਨੌਜਵਾਨ ਜਿਹੜੇ ਹੈਗੇ ਆ ਗਰਾਊਂਡਾਂ ਨਾਲ ਜੁੜਨੇ ਚਾਹੀਦੇ ਆ। ਤੁਸੀਂ ਪੂਰੀ ਵੀਡੀਓ ਦੇਖਿਓ ਅੰਤ ਤੱਕ। ਅੱਜ ਮੈਂ ਕਹਿੰਦਾ ਵੀ 40 ਦੇ ਕਰੀਬ ਜਿਹੜੇ ਉੱਪਰ ਥੱਲੇ ਨੂੰ ਆਏ ਆ ਤੇ ਮੇਰਾ ਕੁਝ ਗੋਡੇ 'ਚ ਪ੍ਰੋਬਲਮ ਆਉਣ ਕਰਕੇ ਤੇ 20-25 ਦਿਨ ਹੋ ਗਏ ਮੈਨੂੰ ਜਿਹੜੀ ਗੋਡੇ ਦੀ ਪ੍ਰੋਬਲਮ ਕਰਕੇ ਮੈਥੋਂ ਗਰਾਊਂਡ ਦੇ ਵਿੱਚ ਨਹੀਂ ਆਇਆ ਗਿਆ। ਤੇ ਅੱਜ ਮੈਂ ਕਿਹਾ ਟਰਾਈ ਕਰਦੇ ਆ ਵੀ ਗੋਡੇ ਨੂੰ ਜੋਹ ਕੇ ਦੇਖਦੇ ਆ ਵੀ ਕੰਮ ਕਰਦਾ ਕਿ ਨਹੀਂ। ਤੇ ਮਾਸ ਖਿੱਚਣ ਕਾਰਨ ਜਿਹੜਾ ਮੇਰਾ ਗੋਡੇ 'ਚ ਪ੍ਰੋਬਲਮ ਆ ਗਈ ਸੀ ਤੇ ਅੱਜ ਜਗਦੇ ਜਗਦੇ ਨੇ ਜਿੰਨੇ ਕੁ ਗੇੜੇ ਲੱਗੇ ਆ ਲਾਏ ਆ। ਤੇ ਹੋਰ ਮੇਰੇ ਵੀਰ ਜਿੰਨੇ ਵੀ ਆ ਸਾਰੇ ਟਿੱਬਾ ਲਾ ਰਹੇ ਨੇ, ਵਧੀਆ ਮਿਹਨਤ ਆ, ਇੱਦਾਂ ਮਿਹਨਤ ਕਰਦੇ ਰਹੋ, ਇੱਕ ਦਿਨ ਪਰਮਾਤਮਾ ਜਿਹੜੀਆਂ ਤਰੱਕੀਆਂ ਜ਼ਰੂਰ ਬਖਸ਼ੇਗਾ। ਤੇ ਬਾਕੀ ਜਿਹੜੇ ਫਿਟਨੈਸ ਵਾਲੇ ਆ ਤੇ ਉਹਨਾਂ ਵੀਰਾਂ ਦੀ ਜਿਹੜੀ ਸਿਹਤ ਆ, ਸਿਹਤ ਵਧੀਆ ਬਣੂਗੀ, ਹੈ ਨਾ। ਤੇ ਵਧੀਆ ਇਹ ਜਿਹੜੇ ਫਿਟਨੈਸ ਵਾਲੇ ਆ ਰਹੇ ਨੇ, ਵਧੀਆ ਉੱਦਮ ਆ ਇਹਨਾਂ ਦਾ। ਤੇ ਆਪਣੀ ਸਿਹਤ ਸੰਭਾਲ ਕਰਨੀ ਬਹੁਤ ਜ਼ਰੂਰੀ ਬਣਦੀ ਹੈ, ਕਿਉਂਕਿ ਅੱਜ ਦਾ ਜਿਹੜਾ ਸਮਾਂ ਫਾਸਟ ਫੂਡ ਦਾ, ਤੇ ਫਾਸਟ ਫੂਡ ਜ਼ਿਆਦਾ ਹੋ ਗਿਆ ਤੇ ਜਿਹਦੇ ਕਾਰਨ ਆਪਣੇ ਜਿਹੜੀ ਸਿਹਤ ਦੇ ਵਿੱਚ ਬਦਲਾਅ ਆ ਰਿਹਾ। ਤੇ ਇਹ ਆਪਾਂ ਨੂੰ ਚੇਂਜ ਕਰਨੀ ਪੈਣੀ ਆ, ਆਪਣੀ ਡਾਈਟ ਦਾ ਧਿਆਨ ਰੱਖਣਾ ਪੈਣਾ ਤੇ ਤਾਂ ਜੋ ਆਪਾਂ ਆਪਣੀ ਜਿਹੜੀ ਸਿਹਤ ਨੂੰ ਵਧੀਆ ਨਿਰੋਗ ਬਣਾ ਸਕੀਏ।
ਆਲਾ ਵੀ ਕੰਪੀਟੀਸ਼ਨ ਚੱਲਦਾ ਇਹਨਾਂ ਦਾ ਆਪਣਾ। ਫਿਟਨੈਸ ਵਾਲੇ ਤੇ ਕਬੱਡੀ ਵਾਲੇ ਇੱਕ ਸਾਈਡ ਤੇ ਹੋ ਗਏ ਤੇ ਫਿਟਨੈਸ ਵਾਲੇ ਇੱਕ ਸਾਈਡ ਤੇ ਹੋ ਗਏ। ਦੇਖੋ, ਤੇ ਉਹ ਥੱਲੇ ਆਉਂਦੇ ਆ ਤੇ ਉੱਪਰ ਜਾਂਦੇ ਨੇ।
ਤੇ ਇਹੀ ਤਰੀਕਾ ਜੇ ਆਪਾਂ ਸਵੇਰੇ ਉੱਠ ਕੇ ਜਾਂ ਸ਼ਾਮ ਦੇ ਟਾਈਮ ਵੀ ਮਿਹਨਤ ਲਾਵਾਂਗੇ ਤਾਂ ਆਪਣਾ ਜਿਹੜਾ ਸਰੀਰ ਆ ਉਹ ਸਹੀ ਰਹੂਗਾ ਤੇ ਬਿਮਾਰੀਆਂ ਤੋਂ ਬਚੇ ਰਹਾਂਗੇ ਤੇ ਨਿਰੋਗ ਰਹਾਂਗੇ ਨਾ।
ਇਹ ਨਵੀਂ ਲਾਈਨ ਬਣਾ ਲਈ ਹੈ ਨਾ।
ਤੇ ਸਾਰੇ ਜਿੱਥੇ ਵੀ ਮੇਰੀ ਵੀਡੀਓ ਜਾਂਦੀ ਆ ਤੇ ਸਾਰੇ ਪਿੰਡਾਂ 'ਚ ਇਹੋ ਜਿਹਾ ਜਿਹੜਾ ਹਿੰਮਤਪੁਰਾ ਜ਼ਿਲ੍ਹਾ ਮੋਗਾ ਨੇ ਉਪਰਾਲਾ ਕੀਤਾ, ਪਿੰਡ ਦੇ ਨੌਜਵਾਨਾਂ ਨੇ ਉਪਰਾਲਾ ਕੀਤਾ, ਬਾਈ ਗੁੱਗੂ ਜੀ ਤੇ ਬਾਈ ਆਪਣਾ ਜੰਬੋ, ਤੇ ਇਹਨਾਂ ਨੇ ਜਿਹੜਾ ਇਹ ਉਪਰਾਲਾ ਸ਼ੁਰੂ ਕੀਤਾ ਤੇ ਮੈਂ ਕਹਿੰਦਾ ਬਹੁਤ ਵਧੀਆ ਗੱਲ ਆ।
ਦੇਖੀ ਜਾਂਦੀ ਹੈ, ਕੰਪੀਟੀਸ਼ਨ ਚੱਲਦਾ ਇਹਨਾਂ ਦਾ, ਕਿਹੜੇ ਜਿੱਤਦੇ ਆ, ਕਿਹੜੇ ਹਾਰਦੇ ਆ। ਤੇ ਕੁਝ ਨਵੇਂ ਵੀ ਪਲੇਅਰ ਆਏ ਆ ਅੱਜ।
ਤੇ ਇਹੋ ਜਿਹੇ ਜਿਹੜੇ ਉਪਰਾਲੇ ਹਰੇਕ ਪਿੰਡੀ, ਹਰੇਕ ਸ਼ਹਿਰਾਂ ਦੇ ਵਿੱਚ ਹੋਣੇ ਚਾਹੀਦੇ ਆ, ਤਾਂ ਜੋ ਜਿਹੜੇ ਨੌਜਵਾਨ ਆ ਚੰਗੇ ਕਾਰਜ ਕਰਨ, ਚੰਗੇ ਆਪਣੇ ਜਿਹੜੇ ਸਰੀਰ ਨੂੰ ਬਣਾ ਸਕਣ।
ਚਲੋ ਚਲੋ ਚਲੋ, ਮਾਰੋ ਜ਼ੋਰ। ਇਹ ਤਾਂ ਸਾਰੇ ਇਕੱਠੇ ਹੋ ਗਏ ਤੁਸੀਂ।
ਤੇ ਇੱਦਾਂ ਹੀ ਮੈਂ ਕਹਿੰਦਾ ਪਰਮਾਤਮਾ ਪੰਜਾਬ 'ਤੇ ਮਿਹਰ ਭਰਿਆ ਹੱਥ ਰੱਖੇ ਨੌਜਵਾਨਾਂ 'ਤੇ ਤੇ ਚੜ੍ਹਦੀ ਕਲਾ 'ਚ ਰਹਿਣ।
ਸਾਰਿਆਂ ਨੇ ਆਪਾਂ ਫੇਰ ਦਿਖਾਵਾਂਗੇ ਕੀ ਆ ਇਹਨਾਂ ਦਾ ਇੰਪ੍ਰੈਸ਼ਨ ਕੀ ਹੈ। ਗਿਆਨੀ ਚੱਲ ਯਾਰ, ਮਾਰ ਜ਼ੋਰ। ਚੱਲ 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 ਚੱਲ, ਇਕੱਠੀ ਹੋ ਗਏ ਸਾਰੇ, ਕੋਈ ਗੱਲ ਨਹੀਂ।
ਇਹ ਜਿੰਨੇ ਦੇਖੋ ਪਲੇਅਰ ਦੇਖੋ ਆਪਣੇ ਹਿੰਮਤਪੁਰੇ ਦੇ ਜਿਹੜੇ ਲਾ ਰਹੇ ਨੇ, ਵਧੀਆ ਉਪਰਾਲਾ ਇਹਨਾਂ ਦਾ। ਤੇ ਇੱਦਾਂ ਹੀ ਮਿਹਨਤ ਜਿਹੜੀ ਕਰਦੇ ਰਹਿਣ ਤਾਂ ਆਪਣਾ ਜਿਹੜਾ ਸਰੀਰ ਆ ਵਧੀਆ ਬਣਾ ਸਕਦੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਬੱਡੀ ਦੇ ਵਿੱਚ ਚੰਗੀਆਂ ਮੱਲਾਂ ਮਾਰ ਸਕਦੇ ਨੇ।
ਚੱਲ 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 ਮੁਲਾਜ਼ਮ।
ਤੇ ਇੱਦਾਂ ਹੀ ਮੈਂ ਕਹਿੰਦਾ ਪਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ ਤੇ ਸਭ 'ਤੇ ਮਿਹਰ ਕਰੇ, ਸੱਟ ਫੇਟ ਤੋਂ ਬਚਾਵੇ ਪਰਮਾਤਮਾ।
ਉਹ ਅੱਧੇ ਤਾਂ ਤਾਂ ਹੀ ਖੜ ਗਏ।
ਤੇ ਪੰਜਾਬ 'ਚ ਜਿੱਥੇ ਜਿੱਥੇ ਵੀ ਮਿਹਨਤ ਲਾ ਰਹੇ ਨੇ ਨੌਜਵਾਨ, ਆਪਣੇ ਪਿੰਡ ਦਾ ਨਾਮ ਜ਼ਰੂਰ ਦੱਸਿਓ ਤਾਂ ਜੋ ਪਤਾ ਲੱਗੇ ਪੰਜਾਬ ਦੇ ਵਿੱਚ ਯਾਰ ਇੱਥੇ ਇੱਥੇ ਜਿਹੜੇ ਮਿਹਨਤ ਆ ਉਹ ਚੱਲ ਰਹੀ ਆ, ਫਿਟਨੈਸ ਕੈਂਪ ਜਿਹੜੇ ਚੱਲ ਰਹੇ ਨੇ, ਨੌਜਵਾਨਾਂ ਦਾ ਉਪਰਾਲਾ ਜਿਹੜਾ ਚੰਗਾ ਉਪਰਾਲਾ।
ਚਲੋ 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 ਚਲੋ, ਕਈ ਮੁੰਡੇ ਤਾਂ ਹੀ ਖੜ ਗਏ, ਕੋਈ ਨਾ ਆਉਣ ਦਾ।
ਤਾਂ ਜਿਹੜੇ ਵੀਰ ਕੋਚਿੰਗ ਕਰਦੇ ਆ, ਮੈਂ ਕਹਿੰਦਾ ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਆ ਤੇ ਜਿਨ੍ਹਾਂ ਦੀ ਮਿਹਨਤ ਸਦਕਾ ਵੀ ਇਹ ਜਿਹੜੇ ਨੌਜਵਾਨ ਆ ਗਰਾਊਂਡਾਂ ਨਾਲ ਜੁੜਦੇ ਆ।
ਆਜੋ ਆਜੋ ਆਜੋ। ਵੈਰੀ ਗੁੱਡ ਯਾਰ।
ਤੇ ਇਹੋ ਜਿਹੇ ਜਿਹੜੇ ਉਪਰਾਲੇ ਆਪਾਂ ਨੂੰ ਪੰਜਾਬ ਦੇ ਵਿੱਚ ਕਰਨੇ ਬਹੁਤ ਜ਼ਰੂਰੀ ਆ, ਕਿਉਂਕਿ ਨਸ਼ਿਆਂ ਦੇ ਦੌਰ ਦੇ ਵਿੱਚ ਜਿਹੜੀ ਨੌਜਵਾਨ ਜਵਾਨੀ ਆ ਉਹ ਗਲਤ ਪਾਸੇ ਜਾ ਰਹੀ ਸੀ।
ਗਿਆਨੀ ਲਾਸਟ ਆ ਤੇਰਾ, ਚੱਲ ਚੱਲ ਚੱਲ,
ਤੇ ਇਹ ਜਿਹੜੇ ਮੇਰੇ ਵੀਰ ਸਹਿਯੋਗ ਕਰ ਰਹੇ ਨੇ, ਹੈ ਨਾ, ਤੇ ਇਹੋ ਜਿਹਾ ਜਿਹੜਾ ਸਹਿਯੋਗ ਆਪਾਂ ਨੂੰ ਕਰਨਾ ਬਹੁਤ ਜ਼ਰੂਰੀ ਆ ਤਾਂ ਜੋ ਜਿਹੜੀ ਨੌਜਵਾਨ ਜਵਾਨੀ ਆ ਉਹਨੂੰ ਆਪਾਂ ਬਚਾ ਸਕੀਏ।
ਤੇਰੇ ਕੱਲੇ ਦੀ ਬਣ ਗਈ ਹੁਣ।
ਤੇ ਜਿੰਨੇ ਵੀ ਇੱਥੇ ਆ ਦੇਖੋ, ਸਾਰੇ ਇਹਨਾਂ ਨੇ ਆਪਣਾ ਪੂਰਾ ਜ਼ੋਰ ਲਾਇਆ ਟਿੱਬੇ ਤੇ।
ਲੈ ਵੀ ਇਹਨਾਂ ਨੇ ਪੂਰੇ ਗੇੜੇ ਲਾਤੇ, 40 ਗੇੜੇ ਹੋ ਗਏ ਹਨਾ ਸਾਰੇ ਟੋਟਲ।
ਤੇ 2 ਮਿੰਟ ਚਲੋ ਸਾਹ ਵੀ ਲੈਣਾ ਜ਼ਰੂਰੀ ਹੁੰਦਾ ਨਾ, ਕਿਉਂਕਿ ਪੱਟਾਂ ਦਾ ਜਿਹੜਾ ਜ਼ੋਰ ਆ ਪੂਰਾ ਮਾਰਨਾ ਪੈਂਦਾ, ਫਿਰ ਜਾ ਕੇ ਜਿਹੜਾ ਟਿੱਬਾ ਲੱਗਦਾ। ਤੇ ਟਿੱਬਾ ਲਾਉਣਾ ਕੋਈ ਖਾਲਾ ਹੀ ਦਾ ਬਾੜਾ ਨੀਗਾ। ਤੇ ਇਹਨਾਂ ਨੂੰ ਪੁੱਛ ਕੇ ਦੇਖਿਓ, ਕਿਉਂਕਿ ਕੱਲ੍ਹ ਨੂੰ ਐਤਵਾਰ, ਅੱਜ ਸੈਚਰਡੇ ਸੀਗਾ। ਸੈਚਰਡੇ ਚਲੋ ਪੂਰੀ ਦੱਬ ਕੇ ਜਿਹੜਾ ਟਿੱਬਾ ਲਾਉਣਗੇ ਅੱਜ, ਤੇ ਕੱਲ੍ਹ ਨੂੰ ਜਿਹੜਾ ਰੈਸਟ ਆ, ਸੰਡੇ ਨੂੰ ਰੈਸਟ ਕਰਨਗੇ ਤੇ ਮੰਡੇ ਆਪਣੀ ਜਿਹੜੀ ਐਕਸਰਸਾਈਜ਼ ਆ ਫੇਰ ਸ਼ੁਰੂ ਕਰਨਗੇ।
ਥੋੜਾ ਜਿਹਾ ਗੈਪ ਪਾ ਲਓ ਬੰਦਿਆਂ ਦਾ।
ਤੇ ਟਿੱਬੇ ਵਾਲਾ ਮੈਂ ਕਹਿੰਦਾ ਵੀ ਹੋਰ ਤਾਂ ਮੈਂ ਕਿਤੇ ਇਹ ਦੇਖਿਆ ਨਹੀਂ, ਹਿੰਮਤਪੁਰੀ ਜਿਹੜਾ ਟਿੱਬਾ ਲਾਉਣ ਦਾ ਜਿਹੜਾ ਚੱਲ ਰਿਹਾ, ਤੇ ਹੋਰ ਕਿਤੇ ਮੈਂ ਵੀਡੀਓ ਨਹੀਂ ਦੇਖੀ। ਤੇ ਹਿੰਮਤਪੁਰੇ ਜਿਹੜੇ ਨੌਜਵਾਨ ਆ ਟਿੱਬਾ ਲਾਉਂਦੇ ਹੋਏ ਤੁਹਾਨੂੰ ਦਿਖਾਈ ਦੇ ਰਹੇ ਨੇ। ਤੇ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ, ਇਹਨਾਂ ਦਾ ਕਾਰਜ ਚੰਗਾ ਲੱਗਿਆ, ਮਿਹਨਤ ਚੰਗੀ ਲੱਗੀ, ਤਾਂ ਤੁਸੀਂ ਦੱਬ ਕੇ ਵੀਡੀਓ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਬਾਈ, ਕਿਉਂਕਿ ਨੌਜਵਾਨਾਂ ਦੀ ਜਿਹੜੀ ਐਪਰੀਸ਼ੀਏਟ ਹੁੰਦੇ ਆ। ਤੇ ਹੋਰ ਵੀ ਜਿਹੜਾ ਦੇਖ ਕੇ, ਜਿਵੇਂ ਕਹਿੰਦੇ ਹੁੰਦੇ ਨਾ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ, ਤਾਂ ਇੱਦਾਂ ਹੀ ਕਈ ਵਾਰੀ ਵੀਡੀਓ ਦੇਖ ਕੇ ਹੈ ਨਾ ਹੋਰ ਨੌਜਵਾਨ ਵੀ ਇਹੋ ਜਿਹਾ ਉਪਰਾਲਾ ਕਰਨ ਤੇ ਗਲਤ ਸੰਗਤ ਛੱਡ ਕੇ ਗਰਾਊਂਡਾਂ ਨਾਲ ਜੁੜਨ ਤੇ ਮਿਹਨਤ ਵੱਲ ਆਉਣ ਤੇ ਆਪਣੇ ਜਿਹੜੇ ਸਰੀਰ ਦੀ ਸਾਂਭ ਸੰਭਾਲ ਕਰ ਸਕਣ। ਤੇ ਤਾਂ ਹੀ ਇਹ ਮਕਸਦ ਆਪਣਾ ਵੀ ਯਾਰ ਵੱਧ ਤੋਂ ਵੱਧ ਵੀ ਆਪਾਂ ਇਹਨਾਂ ਨੌਜਵਾਨਾਂ ਨੂੰ ਪ੍ਰਮੋਟ ਕਰਨਾ, ਤੇ ਪ੍ਰਮੋਟ ਕਰਾਂਗੇ ਤਾਂ ਆਪਣਾ ਜਿਹੜਾ ਨੌਜਵਾਨ ਆ ਉਹ ਗਰਾਊਂਡਾਂ ਨਾਲ ਜੁੜੂ, ਕਬੱਡੀ ਨਾਲ ਜੁੜੂ, ਹੋਰ ਜਿਹੜੀਆਂ ਗੇਮਾਂ ਨੇ ਆਪਣੀਆਂ ਬਹੁਤ ਸਾਰੀਆਂ ਤੇ ਉਹ ਵੀ ਕਰਨਗੇ ਹੈ ਨਾ। ਤੇ ਇਹਨਾਂ ਹਿੰਮਤਪੁਰੇ ਵੀਰਾਂ ਦਾ ਜਿਹੜਾ ਉਪਰਾਲਾ ਕੀਤਾ ਹੋਇਆ ਹੈ ਤੇ ਬਹੁਤ ਸ਼ਲਾਘਾਯੋਗ ਆ। ਮੈਂ ਐਪਰੀਸ਼ੀਏਟ ਕਰਦਾ, ਧੰਨਵਾਦ ਕਰਦਾ ਜਿਹੜੇ ਵੀਰਾਂ ਨੇ ਇਹ ਸਹਿਯੋਗ ਕਰਕੇ ਜਿਹੜਾ ਕੈਂਪ ਸ਼ੁਰੂ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਆਹ ਦੇਖੋ ਮਿਹਨਤ ਲਾ ਰਹੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਿਹਨਤ ਦੱਸੂਗੀ ਨਾ, ਤੇ ਵੀ ਆਪਣੀ ਜਿਹੜੀ ਜ਼ੋਰ ਮਾਰਿਆ, ਸਰੀਰ ਦੀ ਗਰਮੀ ਕੱਢੀ ਹੈ, ਮੁੜਕਾ ਕੱਢਿਆ, ਪਸੀਨਾ ਕੱਢਿਆ, ਇੱਕ ਦਿਨ ਰੰਗ ਜ਼ਰੂਰ ਲੈ ਕੇ ਆਊਗੀ। ਆਹ ਗਿਆਨੀ ਮੱਲੇ ਤੋਂ ਆ ਕੇ ਇੱਥੇ ਰਹਿੰਦਾ ਹਿੰਮਤਪੁਰੇ, ਤੇ ਇਹਦੀ ਵੀ ਬਹੁਤ ਮਿਹਨਤ ਆ, ਇਹ ਵੀ ਮਿਹਨਤ ਕਰਦਾ। ਤੇ ਦੁੱਲੇ ਵਰਗੇ ਬਾਈ ਹੋਰ ਜਿੰਨੇ ਵੀ ਆ ਰਹੇ ਆ, ਤਰਲੋਕ ਵਰਗੇ, ਹੋਰ ਹਰਪ੍ਰੀਤ ਵਰਗੇ, ਗੁੱਗੂ ਜੰਬੂ ਵਰਗੇ ਬਾਈ ਸਾਰੇ, ਇਹਨਾਂ ਦਾ ਵਧੀਆ ਜਿਹੜਾ ਉਪਰਾਲਾ ਨੌਜਵਾਨਾਂ ਨੂੰ ਵਧੀਆ ਇੱਕ ਸੇਧ ਦਿੰਦੇ ਆ ਤੇ ਮਿਹਨਤ ਕਰਦੇ ਆ, ਪ੍ਰੈਕਟਿਸ ਕਰਦੇ ਆ ਰਲ ਮਿਲ ਕੇ, ਵਧੀਆ ਉਪਰਾਲਾ। ਇਹਦੇ ਨਾਲ ਇੱਕ ਏਕਤਾ ਬਣਦੀ ਹੈ ਨੌਜਵਾਨਾਂ ਦੀ, ਇਕੱਠੇ ਹੋ ਕੇ ਜਿਹੜੀ ਮਿਹਨਤ ਕਰਦੇ ਆ, ਬਹੁਤ ਵਧੀਆ। ਤੇ ਇੱਦਾਂ ਹੀ ਮੈਂ ਕਹਿੰਦਾ ਵੀ ਮਿਹਨਤ ਕਰਦੇ ਰਹਿਣ ਤੇ ਆਪਣੀਆਂ ਜਿਹੜੀਆਂ ਬੁਲੰਦੀਆਂ ਤੱਕ ਪਹੁੰਚ ਸਕਦੇ ਆ, ਛੂਹ ਸਕਦੇ ਆ ਉਹਨੂੰ। ਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੁਸੀਂ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਸੰਦਲੀ ਸੁਪਨੇ ਚੈਨਲ ਤੇ ਮੇਰਾ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਦਾ ਪੇਜ ਆ, ਇਹ ਦੋਨੇ ਪੇਜਾਂ ਨੂੰ ਤੁਸੀਂ ਲਾਈਕ ਕਰਨਾ, ਫੋਲੋ ਕਰਨਾ, ਕਮੈਂਟ ਕਰਨਾ, ਸ਼ੇਅਰ ਵੀ ਕਰ ਦਿਆ ਕਰੋ ਤੇ ਆਪਣਾ YouTube 'ਤੇ ਵੀ ਚੈਨਲ ਆ ਸੰਦਲੀ ਸੁਪਨੇ, ਤੇ ਤੁਸੀਂ ਉਹਨੂੰ ਵੀ ਸਬਸਕ੍ਰਾਈਬ ਕਰ ਲਿਓ। ਤੇ ਸਾਰੀਆਂ ਜਿਹੜੀਆਂ ਵੀਡੀਓ ਆਪਣੀਆਂ ਚੰਗੀਆਂ ਵੀਡੀਓ ਲੈ ਕੇ ਆਉਂਦੇ ਹਾਂ ਆਪਾਂ, ਕੋਈ ਗਲਤ ਵੀਡੀਓ ਅੱਜ ਤੱਕ ਨਹੀਂ ਪਾਈ ਤੇ ਨਾ ਹੀ ਪਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਇਹੋ ਜਿਹੀ ਆਪਾਂ ਐਪਰੀਸ਼ੀਏਟ ਵਾਲੀਆਂ ਜਿਹੜੀਆਂ ਵੀਡੀਓ ਲੈ ਕੇ ਤੁਹਾਡੇ ਤੱਕ ਆਉਂਦੇ ਰਹਾਂਗੇ। ਤੇ ਮੇਰੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ, ਉਹ ਵੀ ਤੁਸੀਂ ਆਪਣੇ ਵਿਚਾਰ ਦੇ ਸਕਦੇ ਹੋ। ਤੇ ਨੌਜਵਾਨਾਂ ਦੇ ਵੀ ਕਈ ਤਰ੍ਹਾਂ ਦੇ ਜਿਹੜੇ ਮੈਂ ਆਰਟੀਕਲ ਲਿਖਦਾ ਰਹਿੰਦਾ, ਤੇ ਆਰਟੀਕਲ ਵੀ ਤੁਹਾਨੂੰ ਕਿੱਦਾਂ ਦੇ ਲੱਗਦੇ ਆ, ਉਹ ਵੀ ਤੁਸੀਂ ਆਪਣੀ ਰਾਏ ਜ਼ਰੂਰ ਦੱਸ ਸਕਦੇ ਹੋ। ਜੇ ਕੋਈ ਹਿੰਮਤਪੁਰੇ ਦੇ ਵਿੱਚ ਜਿਹੜਾ ਮੇਰੀ ਅੱਖ ਤੋਂ ਪਰਾਂ ਰਹਿ ਗਿਆ, ਤਾਂ ਤੁਸੀਂ ਉਹਦੇ ਬਾਰੇ ਮੈਨੂੰ ਜਾਣਕਾਰੀ ਦੇ ਸਕਦੇ ਹੋ, ਨਾਮ ਦੱਸ ਸਕਦੇ ਹੋ, ਤਾਂ ਕਿ ਆਪਾਂ ਉਹਨਾਂ ਬਾਰੇ ਵੀ ਦੋ ਸ਼ਬਦ ਜਿਹੜੇ ਲਿਖ ਸਕੀਏ, ਕਿਹੜੇ ਕਿਹੜੇ ਪਲੇਅਰ ਹੋਏ ਆ, ਕੋਈ ਚੰਗਾ ਕਾਰਜ ਕਰਦਾ ਹੋਇਆ, ਤੇ ਉਹਨਾਂ ਦੇ ਬਾਰੇ ਜਾਣਕਾਰੀ ਮੈਨੂੰ ਤੁਸੀਂ ਦੇ ਸਕਦੇ ਹੋ। ਕਿਉਂਕਿ ਜਿੰਨੇ ਵੀ ਮੇਰੀ ਨਿਗਾਹ 'ਚ ਆਉਂਦੇ ਆ, ਮੈਂ ਹਰ ਇੱਕ ਦਾ ਜਿਹੜਾ ਆਰਟੀਕਲ ਲਿਖਣ ਦੀ ਕੋਸ਼ਿਸ਼ ਕਰਾਂਗਾ। ਤਾਂ ਇਹਦੇ ਨਾਲ ਜਿਹੜੀ ਬੰਦੇ ਦੀ ਹੌਸਲਾ ਅਫਜ਼ਾਈ ਵੱਧਦੀ ਆ, ਤੇ ਇੱਕ ਜਿਹੜਾ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਪੂਰੇ ਵਿਸ਼ਵ ਪੱਧਰ ਤੱਕ ਜਿਹੜਾ ਨਾਂ ਹਿੰਮਤਪੁਰੇ ਦਾ ਜਾਂਦਾ, ਤੇ ਇੱਦਾਂ ਹੀ ਆਪਣਾ ਜਿਹੜਾ ਪਤਾ ਲੱਗਦਾ ਵੀ ਆਹ ਜਿਹੜਾ ਨੌਜਵਾਨ ਆ ਜਾਂ ਆਹ ਕੋਈ ਚੰਗੇ ਕਾਰਜ ਵਾਲਾ ਹਿੰਮਤਪੁਰੇ ਹੈਗਾ, ਤੇ ਇੱਕ ਯਾਦ ਤਾਜ਼ਾ ਹੋ ਜਾਂਦੀ ਹੈ ਉਹਦੀ ਆਰਟੀਕਲ ਲਿਖਣ ਨਾਲ। ਤੇ ਇੱਦਾਂ ਹੀ ਆਪਾਂ ਜਿਹੜਾ ਇਹ ਉਪਰਾਲਾ ਕਰਦੇ ਰਹਾਂਗੇ, ਤੇ ਹੋਰ ਵੀ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਆਰਟੀਕਲ ਲਿਖਾਂਗੇ, ਲਿਖਦੇ ਵੀ ਰਹਾਂਗੇ। ਜੇ ਕੋਈ ਤੁਹਾਡੇ ਕੋਲ ਇਹੋ ਜਿਹਾ ਨਾਮ ਹੈਗਾ ਤਾਂ ਮੈਨੂੰ ਕਮੈਂਟਾਂ ਦੇ ਵਿੱਚ ਨਾਮ ਉਸ ਬੰਦੇ ਦਾ ਜ਼ਰੂਰ ਦੱਸਿਓ, ਤੇ ਆਪਾਂ ਕੋਸ਼ਿਸ਼ ਕਰਾਂਗੇ ਵੀ ਜਲਦੀ ਤੋਂ ਜਲਦੀ ਉਹਦੇ ਬਾਰੇ ਜਾਂ ਆਪਾਂ ਦੋ ਅੱਖਰ ਲਿਖ ਸਕੀਏ, ਕਿਉਂਕਿ ਬਿਨਾਂ ਜਾਣਕਾਰੀ ਦੇ ਆਪਾਂ ਨੂੰ ਲਿਖਣਾ ਬਹੁਤ ਮੁਸ਼ਕਲ ਹੋ ਜਾਂਦਾ।
ਦੂਜੀ ਟੀਮ ਹੋ ਗਈ ਸ਼ੁਰੂ। ਲਾਸਟ ਜਾਇਆ ਕਰ।
ਤੇ ਥੋੜ੍ਹੀ ਜਿਹੀ ਜਾਣਕਾਰੀ ਵੀ ਮੈਨੂੰ ਨਾਲ ਜ਼ਰੂਰ ਦੇ ਦਿਓ, ਕਿਉਂਕਿ ਥੋੜ੍ਹਾ ਜਿਹਾ ਲਿਖਣਾ ਸੌਖਾ ਹੋ ਜਾਂਦਾ। ਤੇ ਕੁਛ ਭਾਗੀਕਿਆਂ ਤੋਂ ਵੀ ਜਿਹੜੇ ਮੇਰੇ ਵੀਰ ਆਉਂਦੇ ਨੇ ਮਿਹਨਤ ਲਾਉਣ ਹਿੰਮਤਪੁਰੇ ਦੀ ਹੈ, ਕੁਝ ਬੱਧਨੀ ਦੇ ਵੀ ਆਉਂਦੇ ਸੀਗੇ, ਸਾਰੇ ਵੱਖ-ਵੱਖ ਪਿੰਡਾਂ ਤੋਂ, ਇੱਥੇ ਤਖਤੂਪੁਰੇ ਤੋਂ ਵੀ ਆਉਂਦੇ ਸੀਗੇ। ਬਹੁਤ ਸਾਰੇ ਜਿਹੜੇ ਨੌਜਵਾਨ ਆ ਇੱਥੇ ਆਉਂਦੇ ਰਹੇ ਆ ਤੇ ਮਿਹਨਤ ਲਾਉਂਦੇ ਰਹੇ ਆ। ਹੁਣ ਥੋੜ੍ਹੇ ਜਿਹੇ ਪਲੇਅਰ ਘਟੇ ਨੇ, ਤੇ ਮੈਂ ਕਹਿੰਦਾ ਪਰਮਾਤਮਾ ਮਿਹਰ ਕਰੇ ਜਲਦੀ ਸਾਰੇ ਉੱਦਾਂ ਹੀ ਜਿਹੜੇ ਗਰਾਊਂਡ ਦੇ ਵਿੱਚ ਆਉਂਦੇ ਰਹਿਣ ਤੇ ਆਪਣੀ ਮਿਹਨਤ ਲਾਉਂਦੇ ਰਹਿਣ। ਤੇ ਅੱਜ ਦੀ ਜਿਹੜੀ ਮੈਂ ਕਹਿੰਦਾ 40 ਦੇ ਕਰੀਬ ਜਿਹੜੇ ਇਹਨਾਂ ਨੇ ਅਪ ਡਾਊਨ ਕੀਤਾ ਉੱਪਰ ਟਿੱਬੇ ਦੇ ਵਿੱਚ, ਲਾਉਣਾ ਬਹੁਤ ਮੁਸ਼ਕਲ ਆ ਬਾਈ, ਕਹਿਣਾ ਸੌਖਾ ਹੁੰਦਾ ਤੇ ਲਾਉਣਾ ਬਹੁਤ ਔਖਾ ਹੁੰਦਾ, ਤੇ ਲਾਏ ਤੋਂ ਹੀ ਪਤਾ ਲੱਗਦਾ, ਕਿਉਂਕਿ 3-4 ਗੇੜੇ ਮੈਂ ਵੀ ਲਾਏ ਆ ਉੱਪਰ, ਪਰ ਪੱਟਾਂ ਤੋਂ ਦੱਸਦੇ ਆ ਹੈ ਨਾ ਵੀ ਟਿੱਬਾ ਕਿੱਦਾਂ ਲੱਗਦਾ। ਤੇ ਸਾਰੇ ਵੀਰ ਦੇਖੋ ਮੁੜਕੋ ਮੁੜਕੀ ਹੋ ਗਏ ਤੇ ਆਪਣਾ ਜਿੰਨਾ ਵੀ ਜ਼ੋਰ ਆ ਇਹਨਾਂ ਨੇ ਅਜਮਾਇਆ ਅੱਜ। ਤੇ ਇਹਨਾਂ ਦੀ ਜਿਹੜੀ ਟਰਨ ਆ ਪਹਿਲਾਂ ਬਾਈਆਂ ਦੀ ਉਹ ਖਤਮ ਹੋ ਗਈ ਤੇ ਦੂਜਿਆਂ ਦੀ ਚੱਲਦੀ ਪਈ ਆ। ਇੱਦਾਂ ਹੀ ਜਿਹੜਾ ਮਿਹਰ ਪਰਮਾਤਮਾ ਇਹਨਾਂ 'ਤੇ ਕਰੇ, ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਬਖਸ਼ੇ। ਤੇ ਵੀਡੀਓ ਨੂੰ ਤੁਸੀਂ ਸ਼ੇਅਰ ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ ਤੇ ਮਿਲਦੇ ਹਾਂ ਅੱਗੇ ਜਲਦੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤੇ ਤੁਹਾਨੂੰ ਇਹ ਵੀਡੀਓ ਦੱਸਿਓ ਜਿਹੜੀਆਂ ਸੰਦਲੀ ਸੁਪਨੇ ਤੇ ਜਾਂ ਡਾਕਟਰ ਜਗਤਾਰ ਸਿੰਘ ਪੇਜ ਤੇ ਆਉਂਦੀਆਂ ਕਿੱਦਾਂ ਦੀਆਂ ਲੱਗਦੀਆਂ ਜੀ। ਧੰਨਵਾਦ।